ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਤਿਗੁਰਾਂ ਦੀ ਇਸ ਬਾਣੀ ਦੇ ਆਸਾ ਰਾਗ ਦੇ 24 ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਜੋ ਪਾਤਸ਼ਾਹ ਜੀ ਆਰੰਭ ਕਰਦੇ ਹਨ ਚੌਪਦੇ ਹੈ। ਚੌਪਦੇ ਤੋਂ ਭਾਵ ਹੁੰਦਾ ਹੈ ਕਿ ਚਾਰ ਤੁਕਾਂ ਦੇ ਬੰਦ, ਚਾਰ ਬੰਦਾਂ ਵਾਲਾ ਸ਼ਬਦ ਸਤਿਗੁਰੂ ਜੀ ਆਪਣੀ ਰਸਨਾ ਤੋਂ ਬਿਆਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਮਹੱਲਾ ਪਹਿਲਾ ਚੌਪਦੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਜਾ ਪੰਚ ਰਾਸੀ ਤਾਂ ਤੀਰਥ ਵਾਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਆਪਣੀ ਰਸਨਾ ਤੋਂ ਇਹ ਸ਼ਬਦ ਆਰੰਭ ਕਰਦੇ ਹਨ ਤੇ ਬਚਨ ਕਰਦੇ ਹਨ ਸਤਿਗੁਰੂ ਜੀ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਨੇ, ਜਿਹੜੇ ਭਾਈ ਜਗਿਆਸੂ ਨੇ ਉਹ ਵਿਦਿਆ ਨੂੰ ਪ੍ਰਾਪਤ ਕਰ ਲਿਆ। ਇਹ ਆਮ ਜਿਹੜਾ ਸ਼ਬਦ ਹੈ, ਆਮ ਤੁਕ ਹੈ, ਤਕਰੀਬਨ ਪ੍ਰਚਲਿਤ ਤੁਕ ਹੈ, ਜਿਹੜੀ ਕਿ ਸਕੂਲਾਂ ਵਿੱਚ ਵੀ ਬੋਰਡਾਂ ਤੇ ਲਿਖੀ ਜਾਂਦੀ ਹੈ, ਅਖਬਾਰਾਂ ਤੇ ਲਿਖੀ ਜਾਂਦੀ ਹੈ, ਕਿਉਂਕਿ ਮਹਾਰਾਜ ਜੀ ਦੇ ਬਚਨ ਹਨ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਕਿਸੇ ਨੂੰ ਵਿਦਿਆ ਸਿਖਾਣੀ, ਵਿਦਿਆ ਸਿੱਖਣੀ ਵੱਡਾ ਪਰਉਪਕਾਰ ਹੈ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿਦਿਆ ਸਿਖਾਈ ਜਾਂਦੀ ਹੈ। ਪਹਿਲੋਂ ਧਰਮਸ਼ਾਲਾ ਹੁੰਦੀਆਂ ਸੀ, ਉੱਥੇ ਲੋਕ ਜਾਇਆ ਕਰਦੇ ਸੀ ਧਰਮ ਦੀ ਸਿੱਖਿਆ, ਜਾਂ ਆਪਣੇ ਪੁਰੋਹਿਤ ਪੰਡਤਾਂ ਕੋਲੋਂ ਦੁਨਿਆਵੀ ਸਿੱਖਿਆ ਸਿੱਖੀ ਜਾਂਦੀ ਸੀ। ਪਰ ਸਮੇਂ ਦੇ ਬਦਲਣ ਦੇ ਨਾਲ ਸਕੂਲ ਬਣ ਗਏ, ਜਿੱਥੇ ਝੇਰੀ ਵਿਦਿਆ, ਸੰਸਾਰੀ ਵਿਦਿਆ ਜਿਹੜੀ ਉਹ ਸਿਖਾਈ ਜਾਂਦੀ ਹੈ।
ਤੇ ਉਹ ਸਿੱਖਣ ਦੇ ਨਾਲ ਹੀ ਬੰਦਾ ਪਰਉਪਕਾਰੀ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਸਿਖਾਉਂਦਾ ਉਹਨੂੰ ਬੜਾ ਵੱਡਾ ਇਹਦਾ ਫਲ ਪੁੰਨ ਪ੍ਰਾਪਤ ਹੁੰਦਾ ਹੈ। ਕਿਸੇ ਨੂੰ ਵਿਦਿਆ ਸਿਖਾਣੀ, ਇਹਦਾ ਵੱਡਾ ਫਲ ਮਿਲਦਾ ਹੈ। ਤੇ ਹੁਣ ਅਧਿਆਪਕ ਜਿਹੜੇ ਉਹਨੂੰ ਬੱਚਿਆਂ ਨੂੰ ਵਿਦਿਆ ਸਿਖਾਉਂਦੇ ਹਨ, ਕਿਉਂਕਿ ਤਾਂ ਹੀ ਬੱਚੇ ਨੂੰ ਸਮਝ ਪੈਂਦੀ ਹੈ। ਸਹਿਜੇ ਸਹਿਜੇ ਉਹ ਵਿਦਿਆ ਤੋਂ ਜਾਣੂ ਹੁੰਦਾ ਹੈ, ਅੱਖਰਾਂ ਤੋਂ ਜਾਣੂ ਹੁੰਦਾ ਹੈ। ਗੁਰਮੁਖੀ ਦੇ ਜਿਵੇਂ ਅੱਖਰ ਹਨ, ਇੱਕ ਇੱਕ ਅੱਖਰ ਤੋਂ ਪੌੜੀ ਚੜ੍ਹਦਾ ਬੱਚਾ, ਫਿਰ ਉਹਨੂੰ ਜੋੜਨ ਦਾ ਪਤਾ ਲੱਗਦਾ, ਸਹਿਜੇ ਸਹਿਜੇ ਉਹ ਵਿਦਿਆ ਤੋਂ ਜਾਣੂ ਹੁੰਦਾ। ਫਿਰ ਉਹਦੀ ਵਿਚਾਰ ਜਿਵੇਂ ਜਿਵੇਂ ਜੋੜਬੰਦ ਬਣਦੇ ਹਨ, ਜਿਵੇਂ ਜਿਵੇਂ ਅੱਗੇ ਵਿਕਾਸ ਹੁੰਦਾ ਵਿਦਿਆ ਦਾ, ਤਿਵੇਂ ਤਿਵੇਂ ਮਨੁੱਖ ਜਿਹੜਾ ਉਹ ਸੂਝਵਾਨ ਹੁੰਦਾ, ਵਿਚਾਰਵਾਨ ਹੁੰਦਾ। ਫਿਰ ਵੀ ਅੱਗੇ ਕਿਸੇ ਨੂੰ ਸਿੱਖਿਆ ਦੇ ਸਕਦਾ ਜੇ ਉਹਦੇ ਆਪਣੇ ਕੋਲੇ ਗੁਣ ਹੈ। ਤੇ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਇਸ ਪ੍ਰਤੀ ਇਹ ਦੇਖੋ ਬਚਨ ਕਰਦੇ ਹਨ, ਕਹਿੰਦੇ ਭਾਈ ਪਹਿਲੋਂ ਸਿੱਖਿਆ ਲੈਣੀ, ਵਿਦਿਆ ਲੈਣੀ ਕਿਸੇ ਤੋਂ, ਤੇ ਉਹਦੀ ਮਿਹਨਤ ਕਰਕੇ ਉਹਦੀ ਵਿਚਾਰ ਨੂੰ ਆਪਣੇ ਹਿਰਦੇ ਵਿੱਚੋਂ ਗਿਆਨ ਨੂੰ ਪ੍ਰਕਾਸ਼ ਕਰਨਾ, ਉਹ ਵਿਦਿਆ ਦਾ ਗਿਆਨ ਦਾ ਪ੍ਰਕਾਸ਼ ਕਿਸੇ ਹੋਰ ਦੇ ਵਿੱਚ ਅੱਗੇ ਦੇਣਾ। ਬਾਦਸ਼ਾਹ ਜੀ ਕਹਿੰਦੇ ਵੱਡਾ ਪਰਉਪਕਾਰ ਹੈ। ਜਾ ਪੰਚ ਰਾਸੀ ਤਾਂ ਤੀਰਥ ਵਾਸੀ। ਮਹਾਰਾਜ ਜੀ ਕਹਿੰਦੇ ਤੀਰਥਾਂ ਤੇ ਵੀ ਜਾਣ ਦਾ ਤਾਂ ਵੱਡਾ ਪੁੰਨ ਹੈ ਜੇ ਤੀਰਥਾਂ ਤੇ ਜਾ ਕੇ ਪੰਜ ਚੋਰਾਂ ਨੂੰ ਫੜ ਲਿਆ ਸੀ। ਜਾਂ ਪੰਚ ਰਾਸੀ ਕਹਿੰਦੇ ਤਾਂ ਤੀਰਥ ਵਾਸੀ। ਮਹਾਰਾਜ ਜੀ ਕਹਿੰਦੇ ਤੀਰਥ ਤੇ ਜਾ ਕੇ ਵਸਣ ਦਾ, ਤੀਰਥਾਂ ਦੇ ਤੱਟਾਂ ਤੇ ਰਹਿਣ ਦਾ ਤਾਂ ਪੁੰਨ ਫਲ ਹੈ। ਲੋਕ ਜਾਂਦੇ ਹਨ ਤੀਰਥਾਂ ਤੇ। ਹਿੰਦੂ ਮੱਤ ਵਿੱਚ, ਸਨਾਤਨ ਮੱਤ ਵਿੱਚ ਬੜਾ ਵੱਡਾ ਫਲ ਦੱਸਿਆ ਹੈ ਤੀਰਥ ਯਾਤਰਾ ਦਾ, ਤੀਰਥਾਂ ਤੇ ਜਾਣਾ, ਪੂਰਬੀ ਦਾ ਇਸ਼ਨਾਨ, ਦਸਵੀਂ ਦਾ ਇਸ਼ਨਾਨ, ਜਿਹਦੇ ਵਿੱਚ ਦੱਸਿਆ ਕਿ ਮੁਕਤੀ ਪ੍ਰਾਪਤ ਹੁੰਦੀ ਹੈ, ਮੋਖ ਮਿਲਦੀ ਹੈ। ਇਹ ਮਹਾਰਾਜ ਜੀ ਕਹਿੰਦੇ ਜੇ ਤੀਰਥਾਂ ਤੇ ਜਾ ਕੇ ਵੀ ਮਨ ਘਰ ਬੈਠਾ ਰਿਹਾ, ਮਨ ਚੋਰਾਂ ਨੇ ਜਕੜਿਆ ਰੱਖਿਆ, ਫਿਰ ਉਹ ਤੀਰਥ ਦਾ ਕੋਈ ਲਾਭ ਫਲ ਨਹੀਂ ਹੈ। ਪੰਜ ਵਿਕਾਰ ਹਨ ਸਾਡੇ ਅੰਦਰ ਵੱਸਦੇ, ਜਿਨ੍ਹਾਂ ਕਰਕੇ ਸਾਡਾ ਮਨ ਤੇ ਕੰਟਰੋਲ ਨਹੀਂ ਹੈ। ਮਹਾਰਾਜ ਜੀ ਕਹਿੰਦੇ ਜੇ ਪੰਜਾਂ ਨੂੰ ਅਸੀਂ ਬੰਨ੍ਹ ਲਿਆ ਨਾ, ਤੀਰਥਾਂ ਤੇ ਜਾ ਕੇ ਕੰਟਰੋਲ ਕਰ ਲਿਆ, ਤਾਂ ਸਾਡਾ ਤੀਰਥ ਤੇ ਗਿਆ ਸਫਲ ਹੋ ਜਾਵੇਗਾ। ਜੇ ਉੱਥੇ ਵੀ ਮਾੜੀ ਬੁੱਧੀ, ਮਾੜੀ ਮੱਤ, ਮਾੜੀ ਸੋਚ ਰੱਖੀ ਜਾਵਾਂਗੇ ਤੀਰਥਾਂ ਤੇ ਜਾ ਕੇ, ਗੁਰੂ ਵੱਲ ਪਰਮੇਸ਼ਰ ਵੱਲ ਧਿਆਨ ਹੀ ਨਹੀਂ ਦੇਵਾਂਗੇ, ਫਿਰ ਤਾਂ ਮੇਲਾ ਬਣ ਗਿਆ।
ਫਿਰ ਤਾਂ ਅਸੀਂ ਮੇਲਾ ਕਿਤੇ ਵੀ ਜਾ ਕੇ ਦੇਖ ਸਕਦੇ ਹਾਂ, ਭੀੜ ਬਣ ਗਈ, ਮੇਲਾ ਬਣ ਗਿਆ, ਭਾਵੇਂ ਕਿਤੇ ਵੀ ਜਾ ਕੇ ਦੇਖ ਲਈਏ। ਰੰਗ ਤਮਾਸ਼ੇ ਦੇਖਣੇ ਉਹਨੂੰ ਕਿਤੇ ਵੀ ਤੱਕ ਸਕਦੇ ਹਾਂ। ਤੀਰਥਾਂ ਦਾ ਤਾਂ ਤਾਂ ਫਲ ਹੈ ਕਿ ਉੱਥੇ ਜਾ ਕੇ ਅੰਮ੍ਰਿਤ ਸਰੋਵਰ ਵਿੱਚ ਜਿੱਥੇ ਸਰੀਰ ਨੂੰ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ, ਉੱਥੇ ਨਾਲ ਨਾਲ ਮਹਾਰਾਜ ਨੂੰ ਚਿੱਤ ਵਿੱਚ ਵਸਾਈਏ। ਜਿਹੜੇ ਤੀਰਥ ਤੇ ਗਏ ਆ ਉਹਦਾ ਇਤਿਹਾਸ ਪੜ੍ਹੀਏ, ਉਸ ਤੀਰਥ ਦੇ ਬਹਿ ਕੇ ਕੁਝ ਸਮਾਂ ਪ੍ਰਭੂ ਦੀ ਬੰਦਗੀ ਵਿੱਚ ਬਤੀਤ ਕਰੀਏ, ਉੱਥੇ ਹੱਥਾਂ ਪੈਰਾਂ ਨਾਲ ਸੇਵਾ ਕਮਾ ਲਈਏ, ਫਿਰ ਤੀਰਥ ਤੇ ਜਾ ਕੇ ਭਾਂਡਾ ਵੀ ਸਾਫ਼ ਹੋਏਗਾ, ਉਹਦੇ ਵਿੱਚ ਨਾਮ ਵੀ ਟਿਕੇਗਾ। ਤੇ ਮਹਾਰਾਜ ਜੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੀਜ਼ਾਂ ਦਾ ਖੰਡਨ ਕੀਤਾ ਹੈ। ਉਹਨਾਂ ਨੇ ਆਪ ਯਾਤਰਾ ਕੀਤੀਆਂ ਚਾਰ ਦਿਸ਼ਾਵਾਂ ਦੀਆਂ, ਤੇ ਉੱਥੇ ਵੱਡੇ ਵੱਡੇ ਹੰਕਾਰੀਆਂ ਨੂੰ ਮਹਾਰਾਜ ਜੀ ਨੇ ਥੱਲੇ ਲਾਏ। ਇੱਥੇ ਵੀ ਗੁਰੂ ਪਾਤਸ਼ਾਹ ਜੀ ਨਾਲ ਸਤਿਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਹਨ, ਕਹਿੰਦੇ ਉੱਥੇ ਵੀ ਭਾਈ ਪੰਜ ਵਿਕਾਰਾਂ ਨੂੰ ਬੰਨ੍ਹ ਲਈਏ, ਜਕੜ ਲਈਏ, ਕੋਸ਼ਿਸ਼ ਕਰ ਲਈਏ ਤਾਂ ਅਸੀਂ ਸਫਲ ਹੋਵਾਂਗੇ। ਘੁੰਗਰ ਵਾਜੇ ਜੇ ਮਨ ਲਾਗੈ। ਮਹਾਰਾਜ ਜੀ ਕਹਿੰਦੇ ਘੁੰਗਰ ਵਜਾਣ ਦਾ, ਘੁੰਗਰੂ ਵਜਾਣ ਦਾ ਵੀ ਤਾਂ ਲਾਭ ਹੁੰਦਾ ਜੇ ਮਨ ਉਹਦੇ ਵਿੱਚ ਜੁੜੇ। ਬਾਹਰੋਂ ਦੀ ਉਦਾਹਰਨ ਲਈਏ, ਜੇ ਕਿਸੇ ਨੇ ਪੈਰ ਵਿੱਚ ਘੁੰਗਰੂ ਪਹਿਣੇ ਹਨ, ਉਹਦਾ ਸਾਜ਼ ਵੱਜਦਾ, ਘੁੰਗਰੂਆਂ ਦਾ ਤਾਲ ਵੱਜਦਾ, ਜੇ ਮਨ ਉਹਦੇ ਤੇ ਜੁੜਦਾ ਤਾਂ ਹੀ ਉਹ ਘੁੰਗਰਾਂ ਦਾ ਫਾਇਦਾ ਹੈ। ਇਸੇ ਤਰ੍ਹਾਂ ਹੀ ਗੁਰਮੁਖਾਂ ਦੇ ਹਿਰਦੇ ਵਿੱਚ ਘੁੰਗਰੂਆਂ ਦਾ ਤਾਲ ਅਨਾਹਦ ਵੱਜਦਾ ਹੈ। ਮਹਾਰਾਜ ਜੀ ਕਹਿੰਦੇ ਘੁੰਗਰ ਵਾਜੇ ਜੇ ਮਨ ਲਾਗੈ, ਕਹਿੰਦੇ ਜੇ ਮਨ ਉਹਦੇ ਚਰਨਾਂ ਵਿੱਚ ਲੱਗ ਗਿਆ, ਕਹਿੰਦੇ ਉਹ ਸਮਾਂ ਉਹ ਤਾਲ ਵਜਾਇਆ ਸਫਲ ਹੋ ਜਾਵੇਗਾ। ਜਿਵੇਂ ਬਾਹਰੋਂ ਗਾਉਂਦੇ ਆ ਨਾ, ਸ਼ਬਦ ਗਾਉਂਦੇ ਆ, ਬਾਣੀ ਗਾਉਂਦੇ ਆ, ਕੀਰਤੀ ਗਾਉਂਦੇ ਆ, ਉਹਦਾ ਕੀਰਤਨ ਕਰਦੇ ਆ, ਕਿਸੇ ਤਰ੍ਹਾਂ ਵੀ ਕੋਈ ਬੀਬੀਆਂ ਭੈਣਾਂ ਢੋਲਕੀ ਤੇ ਕਰਦੀਆਂ ਹਨ, ਕੋਈ ਚਿਮਟੇ ਢੋਲਕੀ ਤੇ ਕਰਦੇ ਹਨ ਵੀਰ, ਇਹ ਉਹਦੇ ਨਾਲ ਜੁੜਨ ਦਾ ਇੱਕ ਸਾਧਨ ਹੈ। ਉਹ ਮਾਲਕ ਦੇ ਨਾਲ, ਪ੍ਰਭੂ ਨਾਲ ਜੁੜਨ ਦਾ ਇੱਕ ਸਾਧਨ ਹੈ। ਤਾਲ ਲੈ ਦੇ ਵਿੱਚ ਜਦੋਂ ਸ਼ਬਦ ਪੜ੍ਹਦੇ ਆ, ਆਨੰਦ ਬਣਦਾ। ਕਿਸੇ ਦਾ ਜਦੋਂ ਮਨ ਜੁੜ ਜਾਂਦਾ, ਫਿਰ ਉਹ ਕੀਰਤੀ ਦਾ, ਉਹ ਵਾਜੇ ਦਾ, ਉਹ ਤਾਲ ਦਾ ਫਾਇਦਾ ਹੈ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਮਨ ਇਕਾਗਰ ਹੁੰਦਾ, ਉਹਦੇ ਵਿੱਚ ਚਿੱਤ ਲੱਗਦਾ, ਉਹ ਕੋਈ ਵੀ ਤਾਲ ਜਦੋਂ ਵਜਾ ਕੇ ਉਹ ਮਾਲਕ ਨੂੰ ਚੇਤੇ ਕਰਦੇ ਆ, ਫਿਰ ਉਹਦਾ ਲਾਭ ਹੈ। ਜੇ ਬਾਹਰੋਂ ਹੀ ਘੁੰਗਰੂ ਵਜਾ ਵਜਾ ਕੇ ਟੱਪੀ ਗਏ, ਰੌਲਾ ਪਾਈ ਗਏ, ਤੇ ਉਹਦੀ ਲੈਅ ਦੇ ਵਿੱਚ ਜੁੜੀ ਨਾ ਉਹਦੀ, ਉਹਨੂੰ ਸੁਣਿਆ ਹੀ ਨਹੀਂ ਉਹ ਚੀਜ਼ ਨੂੰ। ਮਹਾਰਾਜ ਜੀ ਕਹਿੰਦੇ ਉਹਦੀ ਲੈਅ ਦੇ ਰਾਹੀਂ ਉਹਦੇ ਵਿੱਚ ਅੰਤਰ ਧਿਆਨ ਹੋਈਦਾ। ਤੇ ਮਹਾਰਾਜ ਜੀ ਦੇਖੋ ਭਾਈ ਮਰਦਾਨਾ ਜੀ ਨਾਲ ਹਨ। ਗੁਰੂ ਨਾਨਕ ਮਹਾਰਾਜ ਜੀ ਵੀ ਤਾਂ ਹੀ ਰਬਾਬ ਦੀ ਤਾਰ ਛੇੜਦੇ ਮਰਦਾਨੇ ਜੀ ਨੂੰ ਕਹਿੰਦੇ ਸੀ, ਭਾਈ ਮਰਦਾਨਾ ਜੀ ਤਾਰ ਛੇੜੋ, ਰਬਾਬ ਦੀ ਬਾਣੀ ਆਈ ਹੈ। ਉਹ ਇੱਕ ਚਿੱਤ ਇੱਕ ਮਨ। ਮਹਾਰਾਜ ਜੀ ਦੇਖੋ ਜਦੋਂ ਜੇਬਾ ਤੋਂ ਬਾਣੀ ਪੜ੍ਹਦੇ ਸੀ, ਉਹ ਤਾਰ ਰਬਾਬ ਦੀ ਧੁਨ ਦੇ ਨਾਲ, ਉਹਦੀ ਤਾਰ ਦੀ ਧੁਨ ਦੇ ਨਾਲ ਮਿੱਠਾ ਰਸ ਜਦੋਂ ਚੋਂਦਾ ਸੀ, ਉਸਦੇ ਜੀਵ ਜੰਤੂ ਵੀ ਚੁੱਪ ਕਰਕੇ ਬਹਿ ਜਾਂਦੇ ਸੀ।
ਇੰਨੀ ਮਹਾਰਾਜ ਦੀ ਬੋਲ ਜੀਭਾਂ ਦੇ ਉੱਤੇ ਰਸ ਸੀ, ਭਿੰਨਾ ਰਸ, ਜਿਹਨੂੰ ਸੁਣ ਕੇ ਜੀਵ ਦਾ ਭਲਾ ਹੋ ਜਾਂਦਾ ਸੀ। ਤੇ ਮਹਾਰਾਜ ਜੀ ਕਹਿੰਦੇ ਕੋਈ ਵੀ ਤਾਲ ਹੈ, ਕੋਈ ਵੀ ਸਾਜ਼ ਹੈ, ਉਹਦੀ ਨਿਤਕਾਰੀ ਕਰਨੀ, ਉਹਦੇ ਨਾਲ ਪ੍ਰਭੂ ਦੇ ਗੁਣ ਗਾਣੇ, ਜਦੋਂ ਮਨ ਜੁੜਦਾ ਉਦੋਂ ਹੀ ਉਹਦੀ ਪ੍ਰਾਪਤੀ ਹੁੰਦੀ ਹੈ। ਨਹੀਂ ਤਾਂ ਘੁੰਗਰੂ ਵਜਾਏ ਮਹਾਰਾਜ ਜੀ ਕਹਿੰਦੇ ਨਿਫਲ ਹਨ। ਕੋਈ ਵੀ ਚੀਜ਼ ਵਜਾ ਲਓ, ਉਹ ਨਿਫਲ ਹੈ। ਜਿੰਨਾ ਚਿਰ ਉਹਦੇ ਵਿੱਚ ਮਨ ਇਕਾਗਰ ਨਹੀਂ ਹੁੰਦਾ, ਓਨਾ ਚਿਰ ਆਨੰਦ ਨਹੀਂ ਨਾ ਮਿਲਦਾ। ਜੇ ਰੌਲਾ ਰੱਪਾ ਹੋਈ ਜਾਏ, ਕੋਈ ਤਾਲ ਵੱਜੀ ਜਾਏ, ਤੇ ਫਿਰ ਆਪਾਂ ਨੂੰ ਆਨੰਦ ਨਹੀਂ ਹੁੰਦਾ। ਘੁੰਗਰ ਵਾਜੇ ਜੇ ਮਨ ਲਾਗੇ, ਮਹਾਰਾਜ ਜੀ ਕਹਿੰਦੇ ਫਿਰ ਪ੍ਰਾਪਤੀ ਹੈ। ਤਉ ਜਮ ਕਹਾ ਕਰੇ ਮੋਸਿਉ ਆਗੈ। ਮਹਾਰਾਜ ਜੀ ਕਹਿੰਦੇ ਫਿਰ ਜਮ ਕੁਝ ਨਹੀਂ ਵਿਗਾੜ ਸਕਦਾ। ਕਹਿੰਦੇ ਜਦੋਂ ਮਨ ਲੱਗ ਗਿਆ ਨਾ ਉਹਦੇ ਵਿੱਚ, ਮਨ ਚਿੱਤ ਉਹਦੇ ਵਿੱਚ ਜੋੜ ਲਿਆ, ਤੇ ਮਹਾਰਾਜ ਜੀ ਕਹਿੰਦੇ ਤਉ ਜਮ ਕਹਾ ਕਰੇ। ਕਹਿੰਦੇ ਜਮ ਕੀ ਕਰ ਸਕਦਾ ਫਿਰ ਮੋਸਿਉ ਆਗੈ। ਕਹਿੰਦੇ ਅੱਗੇ ਦਰਗਾਹ ਵਿੱਚ ਫਿਰ ਜਮ ਕੁਝ ਨਹੀਂ ਵਿਗਾੜ ਸਕਦਾ, ਫਿਰ ਲੇਖਾ ਖਤਮ ਹੈ। ਮਹਾਰਾਜ ਜੀ ਕਹਿੰਦੇ ਫਿਰ ਔਗਣਾਂ ਦੀ ਪੰਡ ਲਹਿ ਜਾਂਦੀ ਆ, ਗੁਣ ਪ੍ਰਾਪਤ ਹੋ ਜਾਂਦੇ ਹਨ। ਰਾਹੋ ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ ਜੀ, ਆਸ ਨਿਰਾਸੀ ਤੋ ਸੰਨਿਆਸੀ। ਮਹਾਰਾਜ ਜੀ ਦੇਖੋ ਇੱਥੇ ਫਿਰ ਬਚਨ ਕਰਦੇ ਹਨ, ਕਹਿੰਦੇ ਜਿਨ੍ਹਾਂ ਨੇ ਆਸਾਂ ਤੇ ਕੰਟਰੋਲ ਕਰ ਲਿਆ ਨਾ, ਸੋ ਸੰਨਿਆਸੀ ਬਣ ਸਕਦਾ। ਸੰਨਿਆਸੀ ਆ ਮਨੁੱਖ। ਐਵੇਂ ਬਾਹਰੋਂ ਸੰਨਿਆਸ ਧਾਰਨ ਕਰਨ ਦੇ ਨਾਲ ਕੋਈ ਸੰਨਿਆਸੀ ਨਹੀਂ ਬਣਦਾ। ਬੜੇ ਸੰਨਿਆਸੀ ਤੁਰੇ ਫਿਰਦੇ ਹਨ, ਕੋਈ ਕੁਝ ਕਰਦਾ, ਕੋਈ ਕੁਝ। ਸੰਨਿਆਸ ਧਾਰਨ ਕਰਨਾ, ਸਰੀਰ ਤੋਂ ਅਲਪ ਤੁਰੇ ਨੰਗੇ ਤੁਰੇ ਰਹਿਣਾ, ਇਹ ਵੀ ਸੰਨਿਆਸ ਹੈ। ਸੰਨਿਆਸੀ ਬੜੀ ਵਾਰੀ ਸੜਕਾਂ ਤੇ ਦੇਖੀਦਾ ਤੁਰੇ ਜਾਂਦੇ ਹਨ, ਕਿਸੇ ਨੇ ਮੂੰਹ ਦੇ ਉੱਤੇ ਕਵਰ ਪਾਇਆ ਹੁੰਦਾ, ਸੰਨਿਆਸ ਧਾਰਨ ਕੀਤਾ, ਬੋਲਣਾ ਹੀ ਨਹੀਂ। ਕਿਸੇ ਨੇ ਸਰੀਰ ਨੰਗਾ ਕੀਤਾ ਹੁੰਦਾ, ਸੁਆਹ ਮਲੀ ਹੁੰਦੀ ਹੈ, ਸੰਨਿਆਸ ਹੈ ਉਹ ਵੀ। ਸੰਨਿਆਸ ਧਾਰਨ ਕਰਨਾ, ਚੁੱਪ ਬੈਠੇ ਰਹਿਣਾ, ਪ੍ਰਸ਼ਾਦਾ ਨਹੀਂ ਛਕਣਾ, ਰੋਟੀ ਨਹੀਂ ਖਾਣੀ, ਸਰੀਰ ਤੋਂ ਅਲਫ ਨੰਗੇ ਤੁਰੇ ਰਹਿਣਾ, ਇਹ ਸੰਨਿਆਸੀ ਲੋਕ ਹੁੰਦੇ ਹਨ। ਇਹ ਬਾਹਰੋਂ ਸੰਨਿਆਸ ਹੈ। ਮਹਾਰਾਜ ਜੀ ਕਹਿੰਦੇ ਅੰਦਰ ਤੇਰੇ ਕਿੰਨਾ ਕੁ ਸੰਨਿਆਸ ਹੈ? ਸਤਿਗੁਰੂ ਜੀ ਕਹਿੰਦੇ ਆਸ ਨਿਰਾਸੀ, ਆਸਾਂ ਤੋਂ ਮਨ ਨੂੰ ਕੰਟਰੋਲ ਕਰ ਲੈਣਾ। ਜਿਹੜੀਆਂ ਆਸਾਂ ਸਾਡੇ ਮਨ ਵਿੱਚ ਪੈਦਾ ਹੁੰਦੀਆਂ ਹਨ, ਉਹਦੇ ਤੇ ਜੇ ਸਾਡਾ ਕੰਟਰੋਲ ਹੈ, ਮਹਾਰਾਜ ਜੀ ਕਹਿੰਦੇ ਘਰ ਹੀ ਸੰਨਿਆਸੀ ਹੋ। ਮਹਾਰਾਜ ਜੀ ਘਰ ਬੈਠੇ ਜੁਗਤੀ ਦੱਸਤੀ ਕਿ ਸੰਨਿਆਸੀ ਕਿਵੇਂ ਬਣਨਾ, ਜਿਹੜੀਆਂ ਇੱਛਾਵਾਂ ਨੇ ਉਹਨਾਂ ਤੇ ਕੰਟਰੋਲ ਕਰ ਲਈਏ। ਮਹਾਰਾਜ ਜੀ ਕਹਿੰਦੇ ਅਸੀਂ ਸੰਨਿਆਸੀ ਹਾਂ, ਜਾਂ ਜਤ ਜੋਗੀ ਤਾ ਕਾਇਆ ਭੋਗੀ। ਤੇ ਮਹਾਰਾਜ ਜੀ ਕਹਿੰਦੇ ਜੋਗੀ ਵੀ ਅਸੀਂ ਤਾਂ ਬਣ ਸਕਦੇ ਹਾਂ, ਕਾਇਆਂ ਦੇ ਭੋਗ ਜਿੱਥੇ ਭੋਗਦੇ ਹਾਂ ਉੱਥੇ ਮਹਾਰਾਜ ਜੀ ਕਹਿੰਦੇ ਜੋਗ ਘਰ ਹੀ ਕਮਾਇਆ ਜਾਏ, ਇਹੀ ਜੋਗ ਹੈ, ਕਾਇਆਂ ਦੇ ਭੋਗਾਂ ਤੇ ਕੰਟਰੋਲ ਕਰਨਾ। ਘਰ ਬੈਠੇ ਹੀ ਅਸੀਂ ਜੋਗੀ ਹਾਂ। ਮਹਾਰਾਜ ਜੀ ਕਹਿੰਦੇ ਕੋਈ ਬਾਹਰੋਂ ਭੇਖ ਧਾਰਨ ਕਰਨ ਦੀ ਲੋੜ ਨਹੀਂ। ਮਹਾਰਾਜ ਜੀ ਸਾਧਨ ਦੱਸਦੇ ਹਨ ਤੁਹਾਨੂੰ, ਜੁਗਤੀਆਂ ਦੱਸਦੇ ਹਨ ਗੁਰੂ ਨਾਨਕ ਮਹਾਰਾਜ।
ਜਿੱਥੇ ਲੋਕਾਂ ਨੇ ਮਹਾਰਾਜ ਜੀ ਕਹਿੰਦੇ ਜੋਗ ਧਾਰਨ ਕੀਤੇ, ਮੁਦਰਾ ਪਾ ਲੀਆਂ, ਮਾਲਾ ਧਾਰਨ ਕਰ ਲਈਆਂ, ਭਗਵੇਂ ਕੱਪੜੇ ਪਾ ਲਏ, ਉਹ ਜੋਗੀ ਕਹੇ ਜਾਂਦੇ ਹਨ। ਪਰ ਜਿੰਨਾ ਚਿਰ ਉਹਨਾਂ ਦਾ ਜੋਗ ਮਤ ਤਾਂ ਜੇ ਜੋਗ ਨੂੰ ਧਾਰਨ ਕਰਨਗੇ, ਅੰਦਰੋਂ ਵੀ ਜੋਗ ਮਤ ਨੂੰ ਧਾਰਨਗੇ। ਕਾਇਆ ਭੋਗੀ, ਮਹਾਰਾਜ ਜੀ ਕਹਿੰਦੇ ਭੋਗ ਭੋਗਦੇ ਕਾਇਆਂ ਦੇ ਨਾਲ, ਤੇ ਮਹਾਰਾਜ ਜੀ ਕਹਿੰਦੇ ਕੰਟਰੋਲ ਕੀਤਾ ਜਾਵੇ, ਫਿਰ ਅਸੀਂ ਜੋਗੀ ਹਾਂ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਾ ਮਾਰੀ। ਮਹਾਰਾਜ ਜੀ ਕਹਿੰਦੇ ਦਇਆ ਦਿਗੰਬਰ ਧਾਰਨਾ, ਦਇਆਵਾਨ ਹੋਣਾ, ਜਿਵੇਂ ਧਰਮੀ ਤਾਂ ਅਸੀਂ ਅੱਜ ਦਇਆਵਾਨ ਹਾਂ। ਘਰ ਬੈਠੇ ਦਇਆ ਕਰਨੀ ਕਿਸੇ ਤੇ, ਮਨ ਦੇ ਵਿੱਚ ਦਇਆ ਰੱਖਣੀ, ਮਨ ਦੇ ਵਿੱਚ ਦਇਆ ਪਾਲਣੀ, ਮਹਾਰਾਜ ਜੀ ਕਹਿੰਦੇ ਅਸੀਂ ਧਰਮੀ ਬਣ ਸਕਦੇ ਹਾਂ। ਇਹ ਦਇਆ ਦਿਗੰਬਰ ਦੇਹ ਵਿਚਾਰੀ, ਮਹਾਰਾਜ ਜੀ ਕਹਿੰਦੇ ਦੇਹ ਦੇ ਵਿੱਚ ਹੀ ਇਸ ਨੂੰ ਧਾਰਨ ਕਰਨਾ। ਮਹਾਰਾਜ ਜੀ ਕਹਿੰਦੇ ਮਨ ਨੂੰ ਮਾਰਨਾ, ਆਪ ਮਰੇ। ਕਹਿੰਦੇ ਆਪੇ ਨੂੰ ਮਾਰਨਾ, ਕਿਤੇ ਦੂਜਿਆਂ ਨੂੰ ਥੋੜਾ ਮਾਰਨਾ ਡਾਂਗ ਸੋਟਿਆਂ ਨਾਲ। ਦੂਜਿਆਂ ਦੇ ਮਹਾਰਾਜ ਜੀ ਕਹਿੰਦੇ ਕਿਸੇ ਤੇ ਨੁਕਸਾਨ ਨਹੀਂ ਕਰਨਾ, ਕਿਸੇ ਦੇ ਉੱਤੇ ਜਾ ਕੇ ਅਤਿਆਚਾਰ ਨਹੀਂ ਕਰਨਾ। ਅਤਿਆਚਾਰ ਤੋਂ ਬਚ ਕੇ ਮਨ ਨੂੰ ਮਾਰ ਲੈਣਾ, ਮਨ ਦੇ ਉੱਤੇ ਕੰਟਰੋਲ ਕਰ ਲੈਣਾ। ਜੇ ਮਨ ਤੇ ਕੰਟਰੋਲ ਹੈ ਤੇ ਆਪਣੇ ਆਪ ਵਿਕਾਰਾਂ ਤੇ ਕੰਟਰੋਲ ਹੋਏਗਾ। ਮਹਾਰਾਜ ਜੀ ਕਹਿੰਦੇ ਫਿਰ ਇਹ ਦਇਆ ਦਿਗੰਬਰ ਹੈ ਜਿਹਨੂੰ ਧਾਰਨ ਕਰਦਾ ਮਨੁੱਖ, ਤੇ ਦਇਆ ਧਾਰਨ ਕਰਕੇ ਉਹ ਧਰਮੀ ਬਣ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਮਨ ਮਾਰ ਕੇ ਜਿੱਤ ਲੈ ਲੈਂਦਾ। ਕਹਿੰਦੇ ਉਹ ਦੁਨੀਆ ਨੂੰ ਨਹੀਂ ਸਤਾਉਂਦਾ, ਦੁਨੀਆ ਦੇ ਉੱਤੇ ਮਹਾਰਾਜ ਜੀ ਕਹਿੰਦੇ ਅਤਿਆਚਾਰ ਨਹੀਂ ਹੁੰਦਾ ਉਹਦਾ, ਉਹ ਆਪਣੇ ਮਨ ਨੂੰ ਹੀ ਸਮਝਾਉਂਦਾ, ਮਨ ਨੂੰ ਹੀ ਟਿਕਾਉਂਦਾ। ਇੱਕ ਤੋਂ ਹੋਰ ਵੇਸ ਬਹੁ ਤੇਰੇ, ਮਹਾਰਾਜ ਜੀ ਕਹਿੰਦੇ ਇੱਕ ਤੋਂ ਅਨੇਕਾਂ ਵੇਸ ਹਨ ਤੇਰੇ। ਇਹ ਮਹਾਰਾਜ ਜੀ ਕਹਿੰਦੇ ਹੋਰ ਕੁਝ ਨਹੀਂ ਹੈ, ਤੇਰੇ ਹੀ ਇਹ ਬਣਾਏ ਹੋਏ ਅਲੱਗ-ਅਲੱਗ ਵੇਸ ਹਨ, ਅਲੱਗ-ਅਲੱਗ ਢੰਗ ਹਨ, ਜਿਹਦੇ ਨਾਲ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ। ਇੱਕ ਤੋਂ ਹੋਰ ਵੇਸ ਤੇਰੇ, ਮਹਾਰਾਜ ਜੀ ਦੇ ਇੱਕ ਤੋਂ ਹੋਰ ਅਨੇਕਾਂ ਹੀ ਵੇਸ ਤੇਰੇ ਹਨ। ਇਹ ਜਿੰਨਾ ਕੁਝ ਕੀਤਾ ਮਨੁੱਖ ਨੇ, ਮਹਾਰਾਜ ਜੀ ਕਹਿੰਦੇ ਤੁਹਾਡੇ ਹੀ ਪੈਦਾ ਕੀਤੇ ਹੋਏ ਵੇਸ ਹਨ। ਨਾਨਕ ਜਾਣੈ ਚੋਜ ਨਾ ਤੇਰੇ, ਮਹਾਰਾਜ ਜੀ ਕਹਿੰਦੇ ਮੈਂ ਨਹੀਂ ਤੇਰੇ ਚੋਜਾਂ ਨੂੰ ਜਾਣ ਸਕਿਆ, ਪਛਾਣ ਸਕਿਆ। ਨਾਨਕ ਜਾਣੈ ਚੋਜ ਨਾ ਤੇਰੇ, ਤੇਰੇ ਵਿੱਚ ਅਨੇਕਾਂ ਹੀ ਚੋਜ ਹਨ, ਅਨੇਕਾਂ ਹੀ ਚੋਜਾਂ ਦੇ ਵਿੱਚ ਤੂੰ ਵਰਤ ਰਿਹਾ ਹੈ। ਹਰ ਇੱਕ ਜੀਵ ਦੇ ਵਿੱਚ ਅਲੱਗ-ਅਲੱਗ ਚੋਜ ਹੈ, ਅਲੱਗ-ਅਲੱਗ ਤਰੀਕਾ ਹੈ। ਤੇ ਮਹਾਰਾਜ ਜੀ ਕਹਿੰਦੇ ਤੇਰੇ ਹੀ ਬਣਾਏ ਹੋਏ ਹਨ। ਕਹਿੰਦੇ ਤੁਹਾਡੇ ਇਹ ਚੋਜਾਂ ਤੋਂ ਮੈਂ ਜਾਣੂ ਨਹੀਂ ਹਾਂ, ਜਿਹੜੇ ਅਨੇਕਾਂ ਹੀ ਤੇਰੇ ਤੁਹਾਡੇ ਚੋਜ ਵਰਤ ਰਹੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਜਿੱਥੇ ਬਾਹਰਲੇ ਭੇਖਾਂ ਬਾਰੇ ਦੱਸਦੇ ਹਨ, ਉੱਥੇ ਸਾਨੂੰ ਮੱਤ ਦਿੰਦੇ ਹਨ ਕਿ ਘਰ ਬੈਠੀ ਮਹਾਰਾਜ ਜੀ ਕਹਿੰਦੇ ਅਸੀਂ ਸੰਨਿਆਸੀ, ਜੋਗੀ, ਬ੍ਰਹਮਚਾਰੀ ਬਣ ਸਕਦੇ ਹਾਂ। ਕਿਉਂ ਇੱਥੇ ਮਨ ਤੇ ਜੇ ਕੰਟਰੋਲ ਹੈ, ਸਾਰਾ ਫਲ ਇੱਥੇ ਘਰ ਬੈਠੀ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋ ਜਾਂਦਾ। ਕਿਤੇ ਮਹਾਰਾਜ ਜੀ ਕਹਿੰਦੇ ਬਾਹਰ ਦੌੜਨ ਦੀ ਲੋੜ ਹੀ ਨਹੀਂ ਪੈਂਦੀ। ਇਹ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਅਨੇਕਾਂ ਹੀ ਤਰੀਕਿਆਂ ਦੇ ਨਾਲ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਸਮਝਾਉਂਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਅੱਜ ਮਹਾਰਾਜ ਜੀ ਦੇ ਜੋਤੀ ਜੋਤ ਦੀ ਦਿਵਸ ਹਨ, ਦਿਹਾੜੇ ਹਨ। ਧੰਨ ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ, ਪਹਿਲੇ ਪਾਤਸ਼ਾਹ ਜੀ ਅੱਜ ਜੋਤੀ ਜੋਤ ਸਮਾਏ। ਅੱਸੂ ਸੁਦੀ ਦਸਵੀਂ ਹੈ ਅੱਜ, ਦਸਵੀਂ, ਅੱਸੂ ਸੁਦੀ ਦਸਵੀਂ, ਸੰਮਤ ਬਿਕਰਮੀ 1596 ਦੇ ਵਿੱਚ ਅਤੇ ਈਸਵੀ 1539 ਦੇ ਵਿੱਚ ਮਹਾਰਾਜ ਜੀ ਕਰਤਾਰਪੁਰ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਸਾਧ ਸੰਗਤ ਜੀ, ਮਹਾਰਾਜ ਜੀ ਨੇ ਆਪਣੇ ਸਰੀਰੀ ਚੋਲਾ ਬਦਲਿਆ, ਜੋਤੀ ਜੋਤ ਸਮਾਏ। ਭਾਈ ਲਹਿਣਾ ਜੀ ਦੇ ਵਿੱਚ ਜੋਤ ਰੱਖ ਕੇ ਗੁਰੂ ਅੰਗ ਲਾ ਕੇ ਅੰਗਦ ਦੇਵ ਜੀ ਬਣਾਤੇ। ਮਹਾਰਾਜ ਜੀ ਬਚਨ ਕੀਤਾ ਕਿ ਤੁਸੀਂ ਸਾਡੇ ਅੰਗ ਹੋ ਅੱਜ ਤੋਂ। ਜਦੋਂ ਮਹਾਰਾਜ ਜੀ ਨੇ ਪ੍ਰੀਖਿਆ ਲਈ ਨਾ, ਭਾਈ ਲਹਿਣਾ ਜੀ ਨੂੰ ਕਿਹਾ ਕਿ ਮੁਰਦਾ ਖਾ ਕੇ ਦਿਖਾਓ, ਸਾਹਮਣੇ ਮੁਰਦਾ ਪਿਆ ਹੈ। ਤੇ ਭਾਈ ਲਹਿਣਾ ਜੀ ਹੱਥ ਜੋੜ ਕੇ ਖੜੇ ਹਨ, ਕੋਈ ਵੀ ਨਹੀਂ ਬਚਿਆ। ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਕੋਲ ਬਚੇ, ਬਾਕੀ ਸਾਰੇ ਦੌੜ ਗਏ, ਕੋਈ ਵੀ ਨਹੀਂ ਨੇੜੇ ਹੈ। ਮਹਾਰਾਜ ਜੀ ਦੀ ਪ੍ਰੀਖਿਆ ਦੇ ਦਿਨ ਸਨ। ਸਾਧ ਸੰਗਤ ਜੀ, ਉਹ ਸੱਤ ਬਚਨ ਕਹਿ ਕੇ ਭਾਈ ਲਹਿਣਾ ਜੀ ਕਹਿੰਦੇ, ਸਤਿਗੁਰੂ ਜੀ ਮਿਹਰ ਕਰੋ, ਕਿਰਪਾ ਕਰੋ, ਦੱਸੋ ਕਿੱਧਰੋਂ ਛਕੀਏ, ਕਿੱਧਰੋਂ ਖਾਈਏ, ਪੈਰਾਂ ਵੱਲੋਂ ਖਾਈਏ, ਸਿਰ ਵੱਲੋਂ ਖਾਈਏ। ਤੇ ਮਹਾਰਾਜ ਜੀ ਹੱਸ ਪਏ, ਘੁੱਟ ਕੇ ਗਲ ਦੇ ਨਾਲ ਲਾਇਆ। ਤੇ ਮਹਾਰਾਜ ਜੀ ਨੂੰ ਪਤਾ ਲੱਗ ਚੁੱਕਾ ਸੀ ਕਿ ਇਹ ਪੂਰਨ ਹਨ ਪ੍ਰੀਖਿਆ 'ਚ। ਭਾਈ ਲਹਿਣਾ ਜੀ ਨੂੰ ਗਲ ਨਾਲ ਲਾਇਆ, ਕਹਿੰਦੇ ਅੱਜ ਤੋਂ ਤੁਸੀਂ ਭਾਈ ਸਾਡੇ ਅੰਗ ਹੋਏ। ਮਹਾਰਾਜ ਜੀ ਦਾ ਨਾਂ ਅੰਗਦ, ਗੁਰੂ ਅੰਗਦ ਦੇਵ ਜੀ ਤਾਂ ਪਿਆ। ਸਾਧ ਸੰਗਤ ਜੀ, ਭਾਈ ਲਹਿਣਾ ਤੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਣਾਤਾ। ਗੁਰਤਾ ਗੱਦੀ ਦਾ ਤਿਲਕ ਦਿੱਤਾ। ਅੱਜ ਦੇ ਦਿਨ ਸੰਗਤਾਂ ਦਾ ਇਕੱਠ ਕਰਕੇ ਮਹਾਰਾਜ ਜੀ ਨੇ ਸਾਰੇ ਸੰਗਤਾਂ ਨੂੰ ਬੁਲਾਇਆ ਧਰਮਸ਼ਾਲਾ ਦੇ ਵਿੱਚ। ਸਾਧ ਸੰਗਤ ਜੀ ਬੁਲਾ ਕੇ, ਜਿੱਥੇ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਤਿਗੁਰੂ ਜੀ ਨਿਕਟਵਰਤੀ ਸਿੱਖ ਅਤੇ ਉੱਥੇ ਸਤਿਗੁਰੂ ਜੀ ਦੇ ਧਰਮ ਸੁਪਤਨੀ ਮਾਤਾ ਸੁਲੱਖਣੀ ਜੀ ਅਤੇ ਸੁਪੁੱਤਰਾਂ ਨੂੰ ਵੀ ਸੱਦਿਆ ਗਿਆ। ਸਾਰੀਆਂ ਸੰਗਤਾਂ ਦੇ ਸਾਹਮਣੇ ਬਾਬਾ ਬੁੱਢਾ ਜੀ ਨੂੰ ਬਚਨ ਕੀਤੇ। ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਾ ਥਾਲ ਦੇ ਵਿੱਚ ਤਿਲਕ ਰੱਖ ਕੇ ਅਤੇ ਨਾਰੀਅਲ 5 ਪੈਸੇ ਰੱਖ ਕੇ ਤਿੰਨ ਪਰਿਕਰਮਾ ਕੀਤੀਆਂ।
ਉੱਥੇ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮੱਥਾ ਟੇਕਿਆ। ਫਿਰ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ, ਭਾਈ ਸਾਰੀਆਂ ਸੰਗਤਾਂ, ਇਹਨਾਂ ਨੂੰ ਅੱਜ ਤੋਂ ਬਾਅਦ ਗੁਰਤਾ ਗੱਦੀ ਦੇ ਵਾਰਸ ਮੰਨਣਾ, ਇਹਨਾਂ ਵਿੱਚ ਸਾਡਾ ਜੋਤ ਹੈ। ਅੱਜ ਤੋਂ ਬਾਅਦ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ ਜਲ ਕਾਜਲ ਹੁਆ ਰਾਮ। ਪਾਤਸ਼ਾਹ ਜੀ ਨੇ ਅੱਜ ਦੇ ਦਿਨ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਥਾਪਤੇ। ਦੂਜੇ ਗੁਰੂ ਮਹਾਰਾਜ ਜਿਨ੍ਹਾਂ ਨੂੰ ਮਹਾਰਾਜ ਨੇ ਹੁਕਮ ਵੀ ਕੀਤਾ, ਕਹਿੰਦੇ ਭਾਈ ਲਹਿਣਾ ਜੀ, ਹੁਣ ਤੁਸੀਂ ਗੁਰਤਾ ਗੱਦੀ ਪ੍ਰਾਪਤ ਕਰ ਚੁੱਕੇ ਹੋ, ਤੁਸੀਂ ਖਡੂਰ ਸਾਹਿਬ ਚਲੇ ਜਾਓ। ਕਿਉਂਕਿ ਵਿਰੋਧ ਵੀ ਸੀ ਮਹਾਰਾਜ ਜੀ ਦੇ, ਭਾਈ ਲਖਮੀ ਚੰਦ ਜੀ, ਸ੍ਰੀ ਚੰਦ ਜੀ ਨਾਰਾਜ਼ ਵੀ ਹੋਏ। ਤੇ ਸਾਧ ਸੰਗਤ ਜੀ, ਉੱਥੇ ਮਹਾਰਾਜ ਜੀ ਨੇ ਬਚਨ ਕਰਤੇ, ਕਹਿੰਦੇ ਪੁਰਖਾ ਹੁਣ ਤੁਸੀਂ ਖਡੂਰ ਸਾਹਿਬ ਜਾ ਕੇ ਨਿਵਾਸ ਕਰੋ, ਉੱਥੇ ਸੰਗਤਾਂ ਪਹੁੰਚਣਗੀਆਂ, ਸਾਡੇ ਕਹਿਣ ਤੋਂ ਬਿਨਾਂ ਵਾਪਸ ਨਹੀਂ ਆਉਣਾ। ਤੇ ਭਾਈ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਹੱਥ ਜੋੜ ਕੇ ਖੜੇ ਹਨ, ਕਹਿੰਦੇ ਸਤਿਗੁਰੂ ਜੀ ਤੁਸੀਂ ਸਰੀਰੀ ਚੋਲਾ ਤਿਆਗ ਰਹੇ ਹੋ, ਮੈਂ ਦਰਸ਼ਨ ਕਿਵੇਂ ਕਰਾਂਗਾ? ਅੱਖਾਂ ਦੇ ਵਿੱਚੋਂ ਹੰਝੂ ਵਗਦੇ ਹਨ ਪਿਆਰ ਦੇ, ਪ੍ਰੇਮਾਂ ਦੇ, ਭਗਤੀ ਦੇ ਹੰਝੂ ਵਗਦੇ ਹੋਏ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਹਨ, ਸਤਿਗੁਰੂ ਜੀ ਮੈਂ ਦਰਸ਼ਨ ਕਿਵੇਂ ਪਾਵਾਂਗਾ? ਮਹਾਰਾਜ ਜੀ ਕਹਿੰਦੇ ਤੁਹਾਨੂੰ ਉੱਥੇ ਬੈਠੇ ਦਰਸ਼ਨ ਹੋ ਜਾਣਗੇ, ਪੁਰਖਾ ਤੁਸੀਂ ਚਲੇ ਜਾਓ, ਖਡੂਰ ਸਾਹਿਬ ਦੀ ਧਰਤੀ ਤੇ ਜਾ ਕੇ ਨਿਵਾਸ ਕਰੋ। ਮਹਾਰਾਜ ਜੀ ਖਡੂਰ ਸਾਹਿਬ ਚਲੇ ਗਏ। ਉਸ ਤੋਂ ਬਾਅਦ ਮਹਾਰਾਜ ਨੇ ਸਰੀਰੀ ਚੋਲਾ ਤਿਆਗਿਆ। ਕਰੀਬਨ ਸਾਧ ਸੰਗਤ ਜੀਓ, ਸੰਗਤਾਂ ਬੈਠੀਆਂ ਹਨ, ਮੁਸਲਮਾਨ ਵੀ ਪਿਆਰ ਕਰਦੇ ਸੀ, ਹਿੰਦੂ ਵੀਰ ਅਤੇ ਮੁਸਲਮਾਨ ਸੰਗਤਾਂ ਬੈਠੀਆਂ ਆਲੇ ਦੁਆਲੇ। ਸਾਰੀਆਂ ਸੰਗਤਾਂ ਜਿਹੜੀਆਂ ਹਨ ਉਹਨਾਂ ਦੇ ਮਨ ਵੈਰਾਗੀ ਹੋਏ ਪਏ ਹਨ। ਸਾਰੇ ਚਾਹੁੰਦੇ ਹਨ ਕਿ ਗੁਰੂ ਮਹਾਰਾਜ ਜੀ ਸਦਾ ਰਹਿਣ ਸਾਡੇ ਕੋਲ, ਕਿਉਂਕਿ ਮਹਾਰਾਜ ਜੀ ਵਿਦੇਸ਼ ਸੁਣ ਕੇ ਪਿਆਰ ਕਰਦੇ ਸੀ ਸੰਗਤਾਂ। ਤੇ ਸਾਧ ਸੰਗਤ ਜੀ, ਅੱਜ ਦੇ ਦਿਨ ਮਹਾਰਾਜ ਜੀ ਜਪਜੀ ਸਾਹਿਬ ਜੀ ਦੇ ਜਾਪ ਕਰਦੇ ਹੋਏ ਸਾਧ ਸੰਗਤ ਜੀ ਉਹ ਚਾਦਰਾ ਤਾਣ ਕੇ ਅੱਜ ਦੇ ਦਿਨ ਆਪਣਾ ਸਰੀਰੀ ਚੋਲਾ ਤਿਆਗਿਆ। ਅੱਜ ਦਾ ਉਹ ਪਿਆਰਾ ਦਿਨ ਜਿਸ ਦਿਨ ਸੰਗਤਾਂ ਨੂੰ ਮਹਾਰਾਜ ਜੀ ਸਰੀਰ ਕਰਕੇ ਵਿਛੋੜਾ ਦੇ ਕੇ ਸਾਧ ਸੰਗਤ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਵਿੱਚ ਨਿਵਾਸ ਕੀਤਾ। ਇਹ ਬੜਾ ਵੱਡਾ ਦਿਨ ਸੀ ਜਿਸ ਦਿਨ ਸਾਧ ਸੰਗਤ ਜੀ ਉਹ ਕੁਝ ਲੇਖਕ ਇਤਿਹਾਸਕਾਰ ਲਿਖਦੇ ਹਨ ਕਿ ਦੋਵਾਂ ਪੱਖਾਂ ਤੋਂ ਆਪਸ ਵਿੱਚ ਝਗੜਾ ਵੀ ਹੋਇਆ। ਹਿੰਦੂ ਵੀਰ ਕਹਿੰਦੇ ਸੀ ਕਿ ਅਸੀਂ ਸਰੀਰ ਦਾ ਸਤਿਕਾਰ ਕਰਨਾ ਮਹਾਰਾਜ ਜੀ ਦਾ, ਮੁਸਲਮਾਨ ਵੀਰ ਕਹਿੰਦੇ ਸੀ ਅਸੀਂ ਦਫਨਾਣਾ। ਇਹ ਦੋਵੇਂ ਪਾਸੇ ਗੁਰਦੁਆਰੇ ਸੁਭਾਏਮਾਨ ਬਾਬਾ ਗੁਰੂ ਨਾਨਕ ਸਾਹਿਬ ਜੀ ਦਾ ਉਰਲੇ ਪਾਸੇ ਵੀ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਹੈ, ਬਾਬਾ ਦੂਜੇ ਪਾਸੇ ਕਰਤਾਰਪੁਰ ਸਾਹਿਬ ਹੈ। ਆਪ ਜੀ ਸੰਗਤਾਂ ਜਾਂਦੇ ਵੀ ਉਹ ਦਰਸ਼ਨ ਕਰਨੇ, ਦੋਵੇਂ ਗੁਰਦੁਆਰੇ ਉਹ ਨਿਸ਼ਾਨੀ ਹੈ, ਉਹ ਪ੍ਰਤੀਕ ਹਨ ਮਹਾਰਾਜ ਜੀ ਦੇ ਜੋਤੀ ਜੋਤ ਦਿਹਾੜੇ ਦੇ। ਇਹਦੀ ਕਥਾ ਸੰਤ ਮਸਕੀਨ ਸਿੰਘ ਜੀ ਨੇ ਵੀ ਕੀਤੀ ਹੈ। ਕਈ ਲੇਖਕ, ਕਈ ਕਥਾਕਾਰ ਕਹਿੰਦੇ ਹਨ, ਨਹੀਂ ਜੀ, ਠੀਕ ਨਹੀਂ ਹੈ, ਗਲਤ ਹੈ, ਕੋਈ ਲੜਾਈ ਝਗੜਾ ਨਹੀਂ ਹੋਇਆ। ਪਰ ਸੰਤ ਬਾਬਾ ਮਸਕੀਨ ਸਿੰਘ ਜੀ ਕਥਾਵਾਚਕ, ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਭੰਡਾਰ ਸੀ, ਸਾਰੇ ਗ੍ਰੰਥਾਂ ਦੇ ਗਿਆਤੇ ਸੀ ਉਹ ਭਾਈ ਮਸਕੀਨ ਸਿੰਘ ਜੀ। ਸਾਧ ਸੰਗਤ ਜੀ, ਉਹਨਾਂ ਨੇ ਵੀ ਕਥਾ ਵਿੱਚ ਕਿਹਾ ਹੈ ਕਿ ਦੋਵਾਂ ਪਾਸੇ ਆਪਸ ਦੇ ਵਿੱਚ ਝਗੜਾ ਹੋਇਆ, ਬਹਿਸਬਾਜ਼ੀ ਹੋਈ ਤੇ ਜਦੋਂ ਦੇਖਿਆ ਚਾਦਰੇ ਦੇ ਥੱਲੇ ਮਹਾਰਾਜ ਦਾ ਸਰੀਰ ਨਹੀਂ ਸੀ, ਕਿਉਂਕਿ ਮਹਾਰਾਜ ਜੀ ਦੇਹ ਸਣੇ ਸੱਚਖੰਡ ਗਏ। ਫਿਰ ਉਹ ਚਾਦਰਾ ਆਪਸ ਦੇ ਵਿੱਚ ਫੈਸਲਾ ਕਰਕੇ ਦੋਵਾਂ ਧਿਰਾਂ ਨੇ ਚਾਦਰਾ ਵੰਡਿਆ। ਉਹ ਚਾਦਰ ਦੇ ਦੋ ਟੁਕੜੇ ਕਰਕੇ ਇੱਕ ਇੱਧਰਲੇ ਪਾਸੇ ਸਤਿਗੁਰਾਂ ਦੇ ਸਿੱਖਾਂ ਨੇ ਸਸਕਾਰ ਕੀਤਾ, ਦੂਸਰੇ ਪਾਸੇ ਕਰਤਾਰਪੁਰ ਸਾਹਿਬ ਗੁਰਦੁਆਰਾ ਸੁਭਾਏਮਾਨ, ਜਿੱਥੇ ਉਹ ਜਗ੍ਹਾ ਬਣੀ ਹੋਈ ਆ, ਮੁਸਲਮਾਨ ਵੀਰ ਪੀਰ ਮੰਨਦੇ ਸੀ ਮਹਾਰਾਜ ਨੂੰ, ਉਹਨਾਂ ਨੇ ਉਹ ਚਾਦਰ ਦਫਨਾਈ। ਤੇ ਮਹਾਰਾਜ ਜੀ ਦੇ ਬਚਨ ਵੀ ਹਨ, ਜ਼ਾਹਰ ਪੀਰ ਜਗਤ ਗੁਰ ਬਾਬਾ। ਤੇ ਬਾਦਸ਼ਾਹ ਜੀ ਨੂੰ ਉਹ ਪੀਰ ਮੰਨਦੇ ਹਨ। ਅੱਜ ਵੀ ਜਾਈਏ ਸ੍ਰੀ ਕਰਤਾਰਪੁਰ ਸਾਹਿਬ ਵਿਖੇ, ਉਹ ਬਹੁਤ ਸੇਵਾ ਕਰਦੇ ਹਨ ਮੁਸਲਮਾਨ ਵੀਰ। ਜਪਜੀ ਸਾਹਿਬ ਦੇ ਪਾਠ ਉਹਨਾਂ ਨੂੰ ਜ਼ਬਾਨੀ ਯਾਦ ਹਨ, ਉਹ ਕਲਾਮ ਸਮਝਦੇ ਹਨ, ਉਹ ਜ਼ਬਾਨੀ ਰਟਣ ਕੀਤੇ ਉਹਨਾਂ ਨੇ ਜਪਜੀ ਸਾਹਿਬ ਜੀ ਦੇ ਜਾਪ। ਗੁਰੂ ਨਾਨਕ ਮਹਾਰਾਜ ਜੀ ਨੂੰ ਆਪਣੇ ਪੀਰ ਸਮਝਦੇ ਹਨ, ਬੜਾ ਸਤਿਕਾਰ ਕਰਦੇ ਹਨ। ਅੱਜ ਵੀ ਜਾਂਦੀਆਂ ਨੇ ਸੰਗਤਾਂ ਤੇ ਆਣ ਕੇ ਦੱਸਦੀਆਂ ਨੇ ਕਿ ਕਿੰਨਾ ਸਤਿਕਾਰ ਕਰਦੇ ਹਨ ਉਹ ਲੋਕ। ਆਪਾਂ ਨੂੰ ਵਹਿਮ ਹੈ ਕਿ ਉਧਰ ਖਤਰਾ ਹੈ ਸਾਨੂੰ, ਪਰ ਨਹੀਂ, ਉਹ ਸੰਗਤਾਂ ਬਹੁਤ ਹੀ ਪਿਆਰ ਦਿੰਦੀਆਂ ਨੇ। ਉੱਥੇ ਗੁਰਦੁਆਰਾ ਸਾਹਿਬ ਇੰਨਾ ਸੁੰਦਰ ਅਸਥਾਨ ਮਹਾਰਾਜ ਜੀ ਦਾ, ਜਿੱਥੇ ਜਾ ਕੇ ਬੜਾ ਚਿੱਤ ਲੱਗਦਾ ਕਿ ਦੁਬਾਰਾ ਵਾਪਸ ਹੀ ਨਾ ਜਾਈਏ। ਇੰਨਾ ਸੁੰਦਰ ਸਥਾਨ ਹੈ ਸਤਿਗੁਰਾਂ ਦਾ। ਇੰਨੇ ਗੁਰਸਿੱਖ ਪਿਆਰੀਆਂ ਸੰਗਤਾਂ, ਮੁਸਲਮਾਨ ਵੀਰ ਪਿਆਰ ਕਰਦੇ ਹਨ, ਪ੍ਰੇਮ ਕਰਦੇ ਹਨ ਸਤਿਗੁਰਾਂ ਨੂੰ ਆਪਣਾ, ਸਾਧ ਸੰਗਤ ਜੀ, ਉਹ ਪੀਰ ਮੰਨਦੇ ਹਨ ਉਹ। ਇਧਰਲੇ ਪਾਸੇ ਵੀ ਗੁਰਦੁਆਰਾ ਸੁਭਾਇਮਾਨ ਬਾਬਾ ਸਤਿਗੁਰੂ ਜੀ ਦਾ ਗੁਰਦੁਆਰਾ ਸਾਹਿਬ, ਡੇਰਾ ਸਾਹਿਬ ਸੁਭਾਇਮਾਨ ਹੈ। ਸਾਧ ਸੰਗਤ ਜੀਓ, ਇਹ ਸਤਿਗੁਰਾਂ ਦਾ ਇਤਿਹਾਸ ਹੈ। ਅੱਜ ਦੇ ਦਿਨ ਮਹਾਰਾਜ ਜੀ ਨੇ ਆਪਣਾ ਸਰੀਰੀ ਚੋਲਾ ਤਿਆਗਿਆ, ਜੋਤੀ ਜੋਤ ਸਮਾਏ। ਸੰਗਤਾਂ ਵੱਲੋਂ ਕੋਟਨ ਕੋਟ ਸਿਜਦਾ ਉਹਨਾਂ ਦੇ ਜੋਤੀ ਜੋਤ ਦਿਹਾੜੇ ਨੂੰ ਪ੍ਰਣਾਮ ਹੈ। ਜਿੰਨਾ ਵੀ ਮਹਾਰਾਜ ਜੀ ਦਾ ਸ਼ੁਕਰ ਕਰੀਏ ਥੋੜ੍ਹਾ, ਉਹਨਾਂ ਦੀ ਸਿੱਖਿਆ ਦੀ ਬਦੌਲਤ ਅੱਜ ਅਸੀਂ ਸੁੱਖ ਆਨੰਦ ਮਾਣ ਰਹੇ ਹਾਂ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ, ਇਤਿਹਾਸ ਸੁਣਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।